ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਆ ਦੋਸਤੋ, ਸੇਰੋਂ ਤੋਂ ਥੋੜੀ ਦੂਰੀ ਤੇ ਆ। ਜਦੋਂ ਆਪਾਂ ਨੈਸ਼ਨਲ ਹਾਈਵੇ ਤੇ ਦੋਸਤੋ ਆਉਂਦੇ ਆ, ਸੇਰੋਂ ਵਾਲੇ ਟੋਲ ਪਲਾਜ਼ੇ ਤੋਂ ਬੈਕ ਸਾਈਡ ਤੇ ਦੋਸਤੋ ਲੈਫਟ ਟਰਨ ਲੈਣੀ ਆ ਤੁਸੀਂ ਤੇ ਚੰਬਲ ਪਿੰਡ ਵਿਜ਼ਿਟ ਹੋ ਜੂਗੀ। ਚੰਬਲ ਪਿੰਡ ਬਾਹਰ ਹਵੇਲੀਆਂ ਦੇ ਉੱਪਰ ਜਿਹੜਾ ਵੀਰ ਹੋਣਾ ਦਾ ਘਰ ਹੈਗਾ। ਸੋ ਬਿਲਕੁਲ ਵਪਾਰ ਦਾ ਕੰਮ ਆ। ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਵਿੱਚ ਆਉਂਦੇ ਆ ਇਸ ਘਰੇ, ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਜੱਟਾਂ ਪਿੰਡ ਥੋੜੀ ਦੂਰੀ ਤੇ ਬਿਲਕੁਲ ਨਾਲ ਆ ਤੇ ਜਵੰਦਾ ਕਲਾਂ ਪਿੰਡ ਥੋੜੀ ਦੂਰੀ ਤੇ ਹੈਗਾ। ਇੱਕ ਪਾਸੇ ਉਸਮਾ ਪਿੰਡ ਦੀ ਦੂਰੀ ਥੋੜੀ ਹੈਗੀ ਆ ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਚੰਬਲ ਕਰਨੀ ਹੈਗੀ ਆ। ਸੋ ਮੋਸਟਲੀ ਸਾਰੇ ਵੀਰ ਨੇੜੇ ਤੇੜੇ ਵਾਲੇ, ਮਾਝੇ ਏਰੀਆ ਵਾਲੇ, ਤਰਨਤਾਰਨ ਸਾਹਿਬ ਵਾਲੇ, ਨੇੜੇ ਤੇੜੇ ਵਾਲੇ ਏਰੀਆ ਵਾਲੇ ਚੰਬਲ ਪਿੰਡ ਬਹੁਤੇ ਵੀਰ ਜਾਣਦੇ। ਸ਼ਾਹਪੁਰ ਵੀ ਥੋੜੀ ਦੂਰੀ ਤੇ ਹੈਗਾ। ਸੋ ਅੱਜ ਇਸ ਘਰੋਂ ਦੋਸਤੋ ਪਸ਼ੂ ਆਪਾਂ ਤੁਹਾਨੂੰ ਚਾਰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਵੱਛੀ ਆ, ਠੀਕ ਆ ਜੀ, ਦੋਂਦੀ ਖੀਰੀ ਆ, ਇਹਦੀ ਪੂਰੀ ਡਿਟੇਲ ਲੈ ਲਾਂਗੇ। ਤੇ ਇੱਕ ਤੋਕੜ niliravi ਦੀ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ, ਥੱਲੇ ਬੱਚਾ ਕੱਟਾ, ਦੁੱਧ ਵੀ ਹੈਗਾ, ਪੂਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਇੱਕ ਦੋਸਤੋ ਗੱਭਣ ਮੱਝ ਹੋਵੇਗੀ, ਫੁੱਲ ਵੱਡੀ ਕੱਦ ਕਾਠੀ ਦੀ ਆ, ਇਹ ਤੁਹਾਨੂੰ ਦਿਖਾ ਦਾਂਗੇ। ਸਮਾਂ ਪਿਆ ਹਜੇ ਸੂਣ ਦੇ ਵਿੱਚ ਕੁਝ ਕੁ ਦਿਨ ਬਾਕੀ ਆ। ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਚੰਗੇ ਦੁੱਧ ਮਿਲਕ ਤੇ ਚੱਲਦੀ ਪਈ ਇੱਕ ਮੱਝ ਦਿਖਾ ਦਾਂਗੇ। ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਤਾਂ ਜੋ ਪੂਰੀ ਇਨਫੋਰਮੇਸ਼ਨ ਆਪਾਂ ਲੈ ਸਕੀਏ, ਠੀਕ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ। ਅੱਜ 6 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਮਾਰਨਿੰਗ 7 ਅਗਸਤ ਨੂੰ ਸਵੇਰ 6 ਵਜੇ ਅਪਲੋਡ ਕਰ ਦਿੱਤੀ ਜਾਊਗੀ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਊਗਾ, ਆਪਦਾ ਹੱਕ ਸਮਝ ਕੇ ਦੋ ਟਾਈਮ ਚਵਾਈ ਕਰ ਸਕਦੇ ਹੋ ਸੂਏ ਪਸ਼ੂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਵੀਰ ਜੀ, ਹੋਰ ਸੁਣਾਓ ਤੁਸੀਂ ਵੀਰ ਜੀ?
ਬਹੁਤ ਵਧੀਆ ਭਰਾ, ਬਹੁਤ ਵਧੀਆ। ਇੱਕ ਤਾਂ ਵੀਰ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ।
ਚਲੋ ਵਧੀਆ। ਜੱਸ ਹੈ ਨਾਂ ਜੀ।
ਜੱਸ ਬਾਈ, ਪਸ਼ੂ ਵਪਾਰ ਦਾ ਕੰਮ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਡੇਲੀ ਰੂਟੀਨ 'ਚ ਹੀ ਆਉਂਦੇ ਆ ਪਸ਼ੂ ਆਪਣੇ ਕੋਲ?
ਹਾਂਜੀ, ਆਉਂਦੇ ਹੀ ਰਹਿੰਦੇ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਚਾਰ ਨਗ ਜਿਹੜੇ ਆਪਾਂ ਦਿਖਾ ਦਨੇ ਆ, ਦੋ ਬਿਲਕੁਲ ਤਾਜ਼ੇ ਸੂਏ ਸਵਾਈ ਆ ਤੇ ਇੱਕ ਤੋਕੜ ਆ niliravi ਦੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ, ਇੱਕ ਤੋਕੜ ਹੈ ਜੀ। ਹਾਂਜੀ, ਵੈੜ ਦੇ ਮਗਰ ਵੱਛੀ ਹੈ ਜੀ।
ਸੋ niliravi ਪਸ਼ੂ, ਠੀਕ ਆ ਜੀ।
ਹਾਂਜੀ।
ਇੱਕ niliravi ਦੀ ਦੋਸਤੋ ਮੈਂ ਬਾਅਦ ਚ ਗੱਲ ਕਰੂੰਗਾ, ਪਹਿਲਾਂ ਫਸਟਲੀ ਇੱਕ ਵਾਰੀ ਆਪਾਂ ਵੈੜ ਤੁਹਾਨੂੰ ਦਿਖਾ ਦਿੰਨੇ ਆ। ਅੱਛਾ ਜਸਵੀਰ, ਵੈੜ ਸੂਆ ਕਿੰਨਵਾਂ, ਪਹਿਲਾਂ ਹੀ ਹੈ?
ਪਹਿਲਾ ਜੀ, ਪਹਿਲਾ, ਖੀਰੀ ਹੈ ਜੀ।
ਮੂੰਹੋਂ ਦੰਦੋਂ ਖੀਰੀ ਆ।
ਖੀਰੀ ਹੈ ਜੀ, ਅਜੇ ਮਗਰ ਵੱਛੀ ਹੈ ਜੀ।
ਅੱਛਾ ਅੱਛਾ ਜੀ, ਮਗਰ ਵੱਛੀ ਆ ਦੋਸਤੋ, ਬਿਲਕੁਲ ਸੂਆ ਅੱਜ ਹੀ ਮਾਰਨਿੰਗ ਤੇ ਜੇਰ ਪ੍ਰੋਪਰ ਪੈ ਗਈ ਆ।
ਹਾਂਜੀ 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 ਹਾਂਜੀ, ਮਾਰਨਿੰਗ ਪ੍ਰੋਪਰ ਪੈ ਗਈ, ਵੀਡੀਓ ਹੈਗੀ ਆਪਣੇ ਕੋਲ।
ਜੇਰ ਪੈ ਗਈ ਆ ਭਰਾਵੋ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆਹ ਜਿਹੜੀ ਦੋਸਤੋ ਵੈੜ ਹੈਗੀ ਆ, ਬਿਲਕੁਲ ਦੰਦੋਂ ਗੱਲ ਕਰੀਏ ਤੇ ਬਿਲਕੁਲ ਖੀਰੀ ਆ, ਠੀਕ ਆ। ਸੋ ਬਾਕੀ ਆਪਾਂ ਤੁਹਾਨੂੰ ਦੰਦ ਮੂੰਹ ਪੁੱਟ ਕੇ ਦੰਦ ਵੀ ਵਿਖਾ ਦਿੰਦੇ ਆ।
ਥਣ ਬੜਾ ਸਪੈਸ਼ਲ ਲੱਗਾ ਜੀ।
ਆਹ ਲਓ ਜੀ, ਦੰਦ ਜਿਹੜਾ ਥਣ ਥੁਣ ਬੜਾ ਸਵਾਦੀ ਆ ਦੋਸਤੋ, ਮੁੱਠੀ ਵਾਲਾ।
ਬਹੁਤ ਹੈ ਜੀ, ਬਹੁਤ ਠੰਡੀ ਧੀਰੀ ਹੈ, ਇਹ ਨਹੀਂ ਹੈ ਜੀ।
ਹਾਂਜੀ, ਆਹ ਲਓ ਜੀ, ਠੀਕ ਆ। ਤੇ ਆਹ ਦੇਖਿਓ ਜਰਾ, ਇੱਕ ਦੰਦ ਪੱਟਿਆ ਜੀ ਹਨਾ,
ਖੀਰੀ ਹੈ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਵੈਸੇ ਇੱਕ ਦੰਦ ਬਿਲਕੁਲ ਆਇਆ ਦੋਸਤੋ, ਇੱਕ ਦੰਦ ਕੱਢਣ ਡਈ ਹੈ, ਠੀਕ ਆ।
ਭੂਆ ਨੇ ਖੀਰੀ ਦਾ ਜੀ।
ਹਾਂਜੀ ਹਾਂਜੀ
ਦੋਂਦੀ ਖੀਰੀ ਤੁਸੀਂ ਜਿਹੜਾ ਨੋਟ ਕਰ ਲਓ ਵੀ ਦੋਂਦੀ ਖੀਰੀ ਆ, ਠੀਕ ਆ। ਇੱਕ ਦੰਦ ਬਰਾਬਰ ਕਰ ਲਿਆ, ਇੱਕ ਦੰਦ ਚੱਕਣ ਡਈ ਹੈ, ਠੀਕ ਆ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਬਹੁਤ ਹੈ ਜੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਸੋ ਥਣ ਥੁਣ ਬਹੁਤ ਕਮਾਲ ਦਾ।
ਆਹ ਕਰੋ ਚੈੱਕ, ਠੀਕ ਆ। ਅਗਲੇ ਪਿਛਲੇ ਥਣ ਬਿਲਕੁਲ ਸਾਈਜ਼ ਵਿੱਚ ਬਰਾਬਰ ਆ ਤੇ ਹਜੇ ਦੋਸਤੋ ਅੱਜ ਮਾਰਨਿੰਗ ਸੂਈ ਆ, ਠੀਕ ਆ। ਤੇ ਆਹ ਮਗਰ ਵੱਛੀ ਆ ਨਾੜੂ ਬੱਚੇ ਦੇ ਨਾਲ, ਗਿੱਲਾ ਨਾੜੂ, ਠੀਕ ਆ। ਖੋਲ ਕੇ ਤੋਰ ਕੇ ਦਿਖਾਉਣੇ ਤੁਹਾਨੂੰ, ਵੱਛੀ ਬਹੁਤ ਕਮਾਲ ਦੀ ਆ। ਖੁੱਲ ਗਿਆ ਜੀ। ਮਾਰਨਿੰਗ ਜਸ ਵੀਰ ਕਿੰਨੀ ਕੁ ਚਵਾਈ ਕੀਤੀ ਬੌਲੇ ਦੀ? ਥੋੜਾ
ਇਹ ਬੋਲਾ ਜੀ 5 ਕਿਲੋ ਕੱਢਿਆ ਜੀ।
5 ਕੁ ਕਿਲੋ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਉਹਨਾਂ ਭੂਰ ਨਾ ਛੱਡਿਆ ਜੀ, ਬਿਨਾਂ ਰੱਸੀ ਤੋਂ, ਬਿਨਾਂ ਰੱਸੀ।
ਚਵਾਈ ਚੰਗੀ ਨਿਕਲੀ ਪੋਲੀ, ਬਿਨਾਂ ਰੱਸੀ? ਠੀਕ ਆ, ਬਿਨਾਂ ਰੱਸੀ ਜੂੜ ਪਾਇਆ ਜਿਹੜਾ ਦੋਸਤੋ ਚਵਾਈ ਕੀਤੀ ਆ, ਠੀਕ ਆ।
ਹਾਂਜੀ।
ਸੋ ਪਹਿਲਣ ਵੱਛੀ ਆ, ਠੀਕ ਆ ਜੀ ਦੋਸਤੋ, ਪਸੰਦ ਆਊਗੀ ਤੁਹਾਨੂੰ। ਬਾਕੀ ਅਡਰ ਕੁਆਲਿਟੀ ਕਾਫੀ ਚੰਗੀ ਆ। ਸੋ ਕੱਦ ਕਾਠੀ ਬੇਸ਼ੱਕ ਤੁਸੀਂ ਮੀਡੀਅਮ ਕਾਊਂਟ ਕਰ ਲਓ, ਮੀਡੀਅਮ ਹਾਈਟ ਦੀ, ਠੀਕ ਹੈ। ਅੱਛਾ ਜਸ ਵੀਰੇ, ਕਿੰਨਾ ਕੁ ਮੁੱਲ ਫਿਰ ਇਹਦਾ ਰੱਖਿਆ ਵੱਛੀ ਦਾ?
ਮੁੱਲ ਜੀ ਜੇ ਤਾਂ ਕਰੀਏ ਬਾਜ਼ਾਰ ਵਾਲੇ ਹਿਸਾਬ ਨਾਲ, ਬਾਜ਼ਾਰ ਵਾਲਾ ਕਰੀਏ ਭਾਵੇਂ 60,000 ਕਰ ਲਈਏ, ਇਹ 50 ਚ ਜੀ ਹਾਂ ਨਾ ਕਰਾਂਗੇ, ਛੋਟ ਛੋਟਾ ਕਰਾਂਗੇ।
50 ਦੇ ਵਿੱਚੋਂ
ਹਾਂਜੀ,
ਦੋ ਛੱਡ ਦੀ ਜੱਸ ਕੋਨੀ ਆ।
ਕੋਈ ਨਹੀਂ, 46 ਦੀ ਦੇ ਦਾਂਗੇ ਜੀ, ਹਾਂ ਨਾ।
ਉਹ ਸਾਡਾ ਭਰਾ ਮਗਰ ਹੈਗਾ ਛਡਾਉਣ ਤੇ,
ਹਾਂਜੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਾਹਿਬ, ਸੰਧੂ
ਦੋ ਛੱਡਦੀ ਹੈ।
ਹਾਂ, 46 ਦੀ ਦੇ ਦਾਂਗੇ ਸ਼ਾਇਦ।
ਸਾਹਿਬ।
46 ਦੀ ਸਿੱਧੀ ਹਾਂ ਨਾਲ ਹੀ ਗੱਲ ਹੀ ਹੈ।
ਹਾਂਜੀ ਹਾਂ ਹਾਂ ਨਾ ਜੀ।
ਲਓ ਵੀ ਦੋਸਤੋ, 50,000 ਵੀਰ ਨੇ ਡਿਮਾਂਡ ਕੀਤੀ ਸੀ, 2000 ਨਹੀਂ ਛੱਡਿਆ ਗਾ, 48 ਬਣਦਾ ਸੀ। 46,000 ਦੀ ਯੈਸ ਨੋ ਆ, ਠੀਕ ਆ ਜੀ। ਵੱਛੀ ਪਿਆਰੀ ਆ, ਚੰਗੀ ਆ ਤੇ ਮਗਰ ਵੀ ਵੱਛੀ ਆ। ਕੋਈ ਵੀਰ ਇਹ ਨਾ ਸਮਝੇ ਕੋਈ ਦੇਸੀ ਆ ਟੀਕਾ, ਬਹੁਤ ਸਟੈਂਡਰਡ ਦੀ ਚੰਗੀ ਮਗਰ ਵੱਛੀ ਆ। ਵੇਖੋ, ਜਿਹੜਾ ਵੀਰ ਸ਼ੌਂਕ ਨਾਲ ਪਾ ਲੂਗਾ ਦੋਸਤੋ, 80-80 ਹਜ਼ਾਰ ਦੀਆਂ, ਲੱਖ ਲੱਖ ਦੀਆਂ ਕੋਈ ਬਣਦੀਆਂ ਨੇ ਜਦੋਂ ਬਿਲਕੁਲ ਤਿਆਰ ਹੁੰਦੀਆਂ ਨੇ, ਤੇ ਪਸੰਦ ਆਊਗੀ ਤੁਹਾਨੂੰ। ਇੱਕ niliravi ਦੀ ਦੂਜੇ ਨੰਬਰ ਤੇ ਜਿਹੜੀ ਦੋਸਤੋ ਇਹ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਜਸ ਵੀਰੇ, ਕੀ ਡਿਟੇਲ ਇਹਦੀ?
ਇਹਦੀ ਡਿਟੇਲ ਜੀ, ਉਹ ਤੇ ਦੁੱਧ 6 ਕਿਲੋ ਆਂਦੇ ਸੀ ਜੀ, ਆਪਾਂ 5 ਕਰਕੇ ਦੇਵਾਂਗੇ ਜੀ।
ਹਾਂਜੀ, 5 ਕਰਕੇ।
ਹਾਂਜੀ ਹਾਂਜੀ, ਬੱਚਾ ਹੈਗਾ ਕੱਟਾ ਜੀ ਮਗਰ।
ਮਗਰ ਥੱਲੇ ਬੱਚਾ ਵੀ ਹੈਗਾ, ਕੱਟਾ ਹੈ।
ਹਾਂਜੀ,
ਤੇ ਸੂਆ ਦੂਜਾ ਹੀ ਸੂਈ ਮੈਨੂੰ ਲੱਗਦਾ, ਦੂਜੇ ਚੱਲਣ ਡਈ ਆ।
ਦੂਜਾ ਜੀ, ਦੂਜਾ। ਹਾਂਜੀ ਹਾਂਜੀ, ਦੂਜਾ।
5 ਕਿਲੋ ਇੱਕ ਟਾਈਮ, ਦੋਵੇਂ ਟਾਈਮ ਮਿਲਦੀ?
ਨਹੀਂ, ਦੋਵਾਂ ਟਾਈਮ ਮਿਲਦੀ।
ਦੋਨੋਂ ਟਾਈਮ ਮਿਲਦੀ ਆ।
ਹਾਂਜੀ ਹਾਂਜੀ।
niliravi ਦੀ ਆ ਦੋਸਤੋ, ਪੂਰੇ ਕਰੈਕਟਰ ਮਾਰਕਿੰਗ ਵੇਖੋਗੇ ਤੁਸੀਂ,
ਅੱਜ ਆਈ ਆ, ਪੱਠਾ ਪੁੱਠਾ ਵੀ ਅਜੇ ਖਾਧਾ ਨਹੀਂ, ਜੀ ਜਿਹਾ ਨਹੀਂ ਲਾਇਆ ਥੋੜਾ ਜਿਹਾ ਇਹਨੇ।
ਠੀਕ ਆ।
ਹਾਂਜੀ, ਪ੍ਰੋਪਰ ਦੁੱਧ ਵੀ ਜਿੰਨਾ ਆਂਦੇ ਓਨਾ ਹੀ ਕੱਢੂਗੀ ਜੀ।
ਅੱਗੇ
ਹਾਂ, ਦੁੱਧ ਦਾ ਨਾ ਫਰਕ ਨਾ ਜੀ ਨਾ, ਇਦਾਂ ਹੀ ਕੋਈ ਬੱਚਾ ਨਹੀਂ ਥੱਲੇ ਛੱਡਣਾ, ਇਦਾਂ ਹੀ ਮੰਨ ਲਓ ਚੋਕਰ ਪਾ ਕੇ ਤੇ ਚੋਲੋ ਤੂੰ।
ਵੈਸੇ ਕੋਈ ਥਣ ਬਾਤ ਘੱਟ ਬਰਾਬਰ ਪੂਰੇ, ਠੀਕ ਆ ਜੀ।
ਹਾਂਜੀ।
ਨਿਸ਼ਾਨ ਮਾਰਕਿੰਗ ਜਿਹੜੀ ਆ ਭਰਾਵੋ ਪੂਰੀ ਆ। ਸੱਜਰ ਹੁੰਦੀ ਤੇ ਕੋਈ ਮੁੱਲ ਨਹੀਂਗਾ ਪਸ਼ੂ ਦਾ, ਫਿਰ ਤਾਂ ਜਿੰਨੇ ਮਰਜ਼ੀ ਜਿਹੜੇ ਦੋਸਤੋ ਮੂੰਹੋਂ ਮੰਗੇ ਪਸ਼ੂ ਜਿਹੜੇ ਪੈਸੇ ਜਿਹੜੇ ਮਿਲਦੇ ਆ, ਠੀਕ ਆ। ਫਿਲਹਾਲ ਤੋਕੜ ਹੈਗੀ ਆ, ਅੱਗੇ ਬਣੀ ਨਹੀਂ ਹੈਗੀ ਗੀ। ਨਾਲ ਬੱਚਾ ਜਿਹੜਾ ਤੁਹਾਨੂੰ ਦਿਖਾ ਦਾਂਗੇ, ਪੂਰੀ ਮਾਰਕਿੰਗ ਆ, ਚਾਰੇ ਪੈਰ ਤੋਂ ਉੱਤੇ ਆ ਬੱਚੇ ਦੇ। ਫੇਸ ਮਾੜਾ ਜਿਹਾ ਤੁਸੀਂ ਵੇਖੋਗੇ ਨਾ, ਵਿਖਾਇਓ ਭਾਜੀ ਮਾੜਾ ਜਿਹਾ ਮੂੰਹ ਕਰਿਓ ਇਹਨੂੰ।
ਉਹ ਐਂ ਕਰ
ਕੱਟੇ ਦਾ ਮੂੰਹ ਜਿਹੜਾ ਦੋਸਤੋ ਬਿਲਕੁਲ ਵਾਈਟ ਆ, ਠੀਕ ਆ ਜੀ। ਆ ਵੇਖੋ ਮਗਰ ਕੱਟਾ ਹੀ ਆ, ਠੀਕ ਆ ਜੀ, ਪੂਰੇ ਮੁੱਲ ਵਾਲਾ ਮਗਰ ਕੱਟਾ ਹੈ, niliravi ਦਾ ਮਗਰ ਕੱਟਾ। ਤੇ ਝੋਟੀ ਤੁਹਾਨੂੰ ਪਸੰਦ ਆਊਗੀ। ਦੂਜਾ ਸੂਆ ਹੁਣ ਚੱਲਣ ਦੀ, ਪ੍ਰੈਜ਼ੈਂਟ ਟਾਈਮ 5-4 ਕਿਲੋ, 5 ਕਿਲੋ ਦੁੱਧ ਜਿਹੜਾ ਦੋਨੋਂ ਟਾਈਮ ਹੈਗਾ। ਖੋਲ ਕੇ ਤੋਰ ਕੇ ਦਿਖਾਉਣੇ ਆ ਤੁਹਾਨੂੰ। ਸੋ ਚੰਗੀ ਪਿੱਠ ਪੁੜੇ ਦੀ ਆ, ਪਤਲੀ ਚਮੜੀ ਤੇ ਫੇਸ ਕੁਆਲਿਟੀ ਚੰਗੀ ਆ।
ਔਰ ਠੀਕ ਆ ਜੀ। ਬਾਕੀ ਮੂੰਹ ਮੱਥਾ ਵੇਖੋ ਦੋਸਤੋ, ਅੱਖ ਕੋਈ ਬਿੱਲੀ ਅੱਖ ਆ, ਚਾਰੇ ਪੈਰ ਤੋਂ ਉੱਤੇ। ਸੋ ਹਜੇ ਗੱਭਣ ਨਹੀਂ ਗੀ, ਠੀਕ ਆ। ਗੱਭਣ ਹੁੰਦੀ ਤੇ ਹੋ ਸਕਦਾ ਵੀ ਦੋਸਤੋ ਥੋੜ੍ਹਾ ਜਿਹਾ ਰੇਟ ਦੇ ਵਿੱਚ ਤੇ ਬਾਜ਼ਾਰ ਵਿੱਚ ਜ਼ਰੂਰ ਫਰਕ ਪੈਣਾ ਸੀਗਾ, ਠੀਕ ਆ। ਫਿਲਹਾਲ ਤੋਕੜ ਦਾ ਜਿਹੜਾ ਮੁੱਲ ਹੋਊਗਾ ਉਹ ਡਿਮਾਂਡ ਜਿਹੜੀ ਵੀਰ ਤੋਂ ਪੁੱਛ ਲਾਂਗੇ ਆਪਾਂ, ਠੀਕ ਹੈ ਜੀ।
ਸੰਗਲ ਪਾਈ।
ਆਹ ਦੇਖੋ ਥੋੜ੍ਹਾ ਜਿਹਾ ਅੱਗੇ ਬਾਈ, ਇੱਕ ਜਾ ਸਕਦੇ ਥੋੜ੍ਹਾ ਜਿਹਾ, ਠੀਕ ਹੈ। ਬਾਕੀ ਆਹ ਥਣ ਥੁਣ
ਕੈਮਰੇ ਤੋਂ ਡਰਦੀ ਆ ਨਾ।
ਹਾਂਜੀ, ਕੈਮਰੇ ਦਾ ਕਰਕੇ ਡਰਦੀ, ਉਦਾਂ ਤੇ ਕੁਛ ਨਹੀਂ ਆਂਦੀ ਜਿੱਦਾਂ ਬੰਦੇ।
ਠੀਕ ਹੈ। ਤੇ ਚਵਾਈ ਚਵੂਈ ਜਿਹੜੀ ਹੈ ਦੋਸਤੋ ਇੱਕ ਸਾਰ ਆ, ਠੀਕ ਹੈ।
ਹਾਂਜੀ ਹਾਂ,
5 ਕਿਲੋ ਦੁੱਧ ਆ, ਚਵਾਈ ਤੁਸੀਂ ਆਪ ਵੀ ਕਰ ਲਿਓ ਆਪਦਾ ਹੱਕ ਸਮਝ ਕੇ। ਜਸ ਭਾਈ ਕਿੰਨਾ ਮੁੱਲ ਫਿਰ ਲੈਣ ਦੇਣਾ ਤੋਕੜ ਝੋਟੀ ਦਾ ਇਹਦਾ?
ਮੁੱਲ ਜੀ ਇਹ ਸੱਜਰ ਹੁੰਦੀ ਦੀ ਤੁਹਾਨੂੰ ਵੀ ਪਤਾ ਜੀ ਕਿੰਨੇ ਦੀ ਆ।
ਹਾਂ ਬਿਲਕੁਲ ਜੀ,
ਠੀਕ ਹੈ ਜੀ, ਮੁੱਲ ਕਰਦੇ 42,000 ਰੁਪਈਆ ਜੀ ਇਹਦਾ।
ਹਾਂਜੀ
ਠੀਕ ਹੈ ਜੀ, 40 ਦੀ ਹਾਂ ਨਾ ਜੀ।
40,000 ਦੀ, ਹਾਂ ਨਾ, ਠੀਕ ਹੈ ਜੀ।
ਹਾਂਜੀ, 40 ਦੀ ਹਾਂ ਨਾ।
42,000 ਜਿਹੜਾ ਦੋਸਤੋ ਮੁੱਲ ਵੀਰ ਨੇ ਕੀਤਾ 42,000 ਤੇ 40,000 ਦੀ ਯੈਸ ਨੋ ਆ, ਠੀਕ ਆ। ਪਸੰਦ ਆਊਗੀ ਜੇ ਬਣ ਗਈ ਦੋਸਤੋ ਤੇ ਕੋਈ ਵੀਰ ਮੈਨੂੰ ਲੱਗਦਾ ਵੀ ਚਲੋ ਸੇਲ ਨਹੀਂ ਕਰਦਾ।
ਉਹ 'ਚੋਂ ਛੋਟ ਛੱਪਾ ਕਰ ਦਾਂਗੇ, 40 ਚੋਂ ਛੋਟ ਛੱਪਾ ਕਰ ਦਾਂਗੇ।
ਹਾਂਜੀ 40 ਚੋਂ ਵੀ ਠੀਕ ਹੈ, 40 ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰਾਂਗੇ ਜ਼ਰੂਰ ਆ ਗਿਆ।
ਨੀਲੀ ਦਾ ਮਗਰ ਕੱਟਾ, niliravi ਦਾ, ਠੀਕ ਆ ਜੀ। ਸਫੇਦ ਮੂੰਹ ਆ, ਪੂਰੀ ਮਾਰਕਿੰਗ ਆ, ਫੇਸ ਕੁਆਲਿਟੀ, ਠੀਕ ਆ ਜੀ। ਆਹ ਜਿਹੜਾ ਦੋਸਤੋ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਗੱਭਣ ਅਗਲੀ ਮੱਝ ਦਿਖਾਉਣੇ ਆ, ਪੂਰੀ ਪਲੀ ਵੱਡੀ ਪਿੱਠ ਪੁੱਠੇ ਦੀ ਆ, ਕੱਦ ਬੁੱਤ ਪੂਰਾ ਹੈਗਾ। ਤੇ ਇਹਦਾ ਕੀ ਹੁਣ ਡਿਟੇਲ ਆ ਜੀ? ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹਦਾ ਤੀਜਾ ਸੂਆ ਜੀ ਪ੍ਰੋਪਰ ਇਹਦਾ।
ਤੀਜਾ ਸੂਆ।
ਹਾਂਜੀ, ਤੇ ਇਹ 15 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਅੱਛਾ ਜੀ,
ਹਾਂਜੀ, ਤੇ ਇਹਦਾ ਮਗਰਲਾ ਰਿਕਾਰਡ ਰਿਹਾ ਜੀ 13 ਕਿੱਲੋ ਦਾ।
13 ਕਿਲੋ।
ਹਾਂ, ਦੂਜੇ ਸੂਏ ਦਾ।
ਅੱਛਾ ਜੀ,
ਤੇ ਐਤਕੀ ਉਮੀਦ ਆ 14-15 ਕਿੱਲੋ ਭਰੂਗੀ।
ਠੀਕ ਹੈ ਜੀ।
ਹਾਂਜੀ, ਤੀਜਾ ਜੀ, ਪਰ ਹਾਂਜੀ ਪ੍ਰੋਪਰ ਤੀਜਾ।
ਸੂਆ ਕਰੈਕਟ ਜਿਹੜਾ ਓਰੀਜਨਲ ਉਹ ਤੀਜਾ ਹੀ ਆ, ਠੀਕ ਹੈ। ਮਤਲਬ ਕਿ 13 ਕਿਲੋ ਦੁੱਧ ਚੋਂਦੀ ਰਹੀ ਆ ਪਹਿਲਾਂ, ਤੇ 12 ਕੁ ਦਿਨ ਲੈਂਦੀ, 12-13 ਦਿਨ ਹਜੇ, ਠੀਕ ਹੈ।
ਹਾਂਜੀ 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 ਹਾਂਜੀ, ਇਹਨੇ ਲੈ ਜੂਗੀ। ਹਾਂਜੀ,
12-13 ਦਿਨ ਹਜੇ ਬਿਲਕੁਲ ਜਿਹੜੇ ਦੋਸਤੋ ਪਏ ਆ ਸੂਣ ਦੇ ਵਿੱਚ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਵੇਖੋ, ਪੂਰੀ ਵੱਡੀ ਆ, ਡੀਨ ਡੋਲ ਸਰੀਰ ਬਣਤਰ ਵੇਖੀਏ ਤੇ ਫੁੱਲ ਵੱਡੀ ਹਾਈਟ ਆ। ਤੇ ਆਹ ਵੇਖੋ ਜੀ,
ਬਾਂਦੀ ਬੁੰਦੀ ਚੰਗੀ ਥੱਲੇ ਜੇ ਤਿਆਰ ਹੁੰਦੀ ਆ ਨਾ, ਆਪਣੇ ਰਿਸ਼ਤੇਦਾਰਾਂ ਤੋਂ ਹੀ ਆਈ।
ਹਾਂ ਠੀਕ ਹੈ ਜੀ,
ਹਾਂਜੀ,
ਠੀਕ ਆ। ਫੁੱਲ ਵੱਡੇ ਕੱਦ ਕਾਠ ਦੀ ਆ। ਪਿੱਠ ਪੁੱਠਾ ਵੇਖੋਗੇ ਦੋਸਤੋ ਤੇ ਪੂਰਾ ਚੜਾਈ ਵੇਖੋਗੇ ਤੇ ਚੰਗੀ ਚੜਾਈ ਆ, ਥੱਬਿਆਂ ਦੇ ਥੱਬੇ ਚੜਾਈ ਆ। ਤੇ ਬਣੂ ਤੁਹਾਨੂੰ ਪੂਰਾ ਹਜੇ ਦਿਨ ਬਾਕੀ ਆ, ਕੋਈ 10 ਤੋਂ 12-13 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ।
ਪਰਾਂ ਲੰਮੀ ਤੋਰਾ।
ਤੇ ਪੂਰੇ ਵਜਨ ਲੋਡ ਵਾਲੀ ਆ, ਕੱਦ ਕਾਠ ਪੂਰਾ ਵੱਡਾ ਉੱਚਾ ਕੱਦ ਕਾਠ ਹੈ ਜੀ। ਆਹ ਦੇਖੋ, ਲਿਓ ਜੀ, ਠੀਕ ਆ। ਤੇ ਜਸਵੀਰ, ਕਿੰਨਾ ਮੁੱਲ ਫਿਰ ਇਹਦਾ ਕੀਤਾ ਗੱਬਣ ਦਾ?
ਮੁੱਲ ਜੀ ਜਿਹੜੀ ਇਹਦੀ ਹਾਂ ਨਾ ਹੀ ਆ ਜੀ, ਇਹ 80,000 ਦੀ ਦੇਵਾਂਗੇ ਆਪਾਂ।
ਆ 80,000 ਦੀ।
ਹਾਂਜੀ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾਏ, ਇਹਦੀ ਹਾਂ ਨਾ 80,000 ਰੁਪਏ। ਹਾਂਜੀ ਹਾਂਜੀ, ਲੈਣ ਦੇਣੀ 80 ਹੈ ਜੀ।
ਵੀ ਲੈਣ ਦੇਣੀ 80 ਆ, ਉਹਦੇ ਚੋਂ ਕੋਈ ਮੌਕੇ ਮਾਨਤਾਨ ਵਾਲੀ ਗੱਲ ਹੀ ਛੋੜ ਛੱਪਾ ਹੀ ਹੈ।
ਉਹ ਭੈਣ ਭਰਾ ਦਾ ਕਰਾਂਗੇ ਛੋਟ ਛੱਪਾ। ਹਾਂਜੀ, ਉਹ ਛੋਟ ਛੱਪਾ ਕਰ ਦਾਂਗੇ।
ਠੀਕ ਆ।
ਤੁਹਾਨੂੰ ਪਤਾ ਐਡੀਆਂ ਐਡੀਆਂ ਮੱਝਾਂ ਦਾ ਲੱਖ ਲੱਖ ਰੁਪਈਆ ਮੁੱਲ ਕਰੀ ਜਾਂਦੇ। ਹਾਂਜੀ, ਕੋਈ ਸ਼ੱਕ ਨਹੀਂ ਆ, ਤੇ ਇਹ ਕਰਕੇ ਹਾਂ ਨਾ 80,000 ਦੀ।
ਕੋਈ ਸ਼ੱਕ ਨਹੀਂ ਭਾਈ। ਠੀਕ ਆ। ਪਹਿਲੀ ਵੀਡੀਓ ਆ ਦੋਸਤੋ ਆਪਣੀ ਇਸ ਘਰੋਂ, ਪਹਿਲੀ ਵੀਡੀਓ ਆ, ਹੋ ਸਕਦਾ ਵੀ ਕੋਈ ਤੁਹਾਨੂੰ ਪਸ਼ੂ ਰਾਇਤ ਲੱਗੇ, ਠੀਕ ਆ, ਕੋਈ ਜਾਇਜ਼ ਪਸ਼ੂ ਲੱਗੇ।
ਇਹ ਕਰਕੇ ਰੇਟ ਆਪਾਂ ਜਨਵਨ ਜੇ ਕਰਨੇ ਆ।
ਬਾਕੀ ਜਿਸ ਵੀਰ ਨੂੰ ਭਾਅ ਪੜਤੇ ਵਾਲਾ ਪਸ਼ੂ ਲੱਗੂਗਾ, ਨਰਕ ਪਰਖ ਤੁਸੀਂ ਆਪਦੀ ਕਰ ਲਿਓ, ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। 10 ਤੋਂ 12 ਦਿਨ ਹਜੇ ਸਮਾਂ ਲੈ ਜਾਊਗੀ। ਬਾਕੀ ਥਣ ਥੁਣ ਚੰਗਾ ਵਿਖਾਈ ਦੇ ਰਿਹਾ, ਹਵਾਨਾ ਪਿੱਛੋਂ ਬਿਲਕੁਲ ਪੱਧਰ ਦਿਖਾਈ ਦੇ ਰਿਹਾ, ਠੀਕ ਆ ਜੀ। ਤੇ ਪਲੀ ਪੁਲੀ ਪੂਰੀ ਆ, ਰਾਜੀ ਆ, ਵੱਡੀ ਆ, ਜਿਹੜਾ ਵੀਰ ਚੰਗਾ ਹੱਥ ਫੇਰ ਲੂਗਾ, ਸੇਵਾ ਕਰ ਲੂਗਾ, ਤੇ ਮੱਝ ਦੁੱਗਣੀ ਹੋਰ ਤੁਸੀਂ ਕਰ ਸਕਦੇ ਹੋ, ਠੀਕ ਆ। ਆਹ ਦੇਖੋ, ਠੀਕ ਆ, ਹਜੇ ਬੰਨਾ ਬੁੰਨਾ ਪੂਰਾ, ਉਹ ਆਪਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ। ਪਰ ਰੇਟ ਵੀਰ ਨੇ ਜਿਹੜਾ ਮੇਰੇ ਅਕੋਰਡਿੰਗ ਜਿਹੜਾ ਦੋਸਤੋ ਏਡੇ ਵੱਡੇ ਪਸ਼ੂ ਦਾ ਵੀਰ ਜਿਵੇਂ ਕਹਿੰਦਾ ਬਾਹਰ ਲੱਖ ਲੱਖ ਵੀ ਵੀਰ ਮੰਗਦੇ ਆ, ਸੋ ਉਸ ਅਕੋਰਡਿੰਗ ਠੀਕ ਆ। ਇਸ ਤੋਂ ਬਾਅਦ ਆਹ ਤੁਹਾਨੂੰ ਇੱਕ ਮੱਝ ਦਿਖਾਉਣੇ ਆ ਲਾਸਟ ਦੇ ਵਿੱਚ ਦੋਸਤੋ, ਸੂਈ ਸਵਾਈ ਆ। ਤੇ ਸਮਾਂ ਇਹਨੂੰ ਵੀਰ ਕਿੰਨਾ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਅੱਜ 10 ਦਿਨ ਹੋ ਗਏ।
10 ਦਿਨ।
ਹਾਂਜੀ, ਸੂਈ।
ਠੀਕ ਆ।
ਹਾਂਜੀ, ਮਗਰ ਕਟਾ ਸੂ।
ਤੇ ਸੂਆ ਕਿੰਨਵਾਂ ਹੋਊਗਾ? ਤੀਜਾ?
ਹਾਂਜੀ, ਤੀਜਾ ਪ੍ਰੋਪਰ ਇਹਦਾ ਤੀਜਾ ਸੂ।
ਤੀਜਾ ਸੂਆ ਜੀ।
ਹਾਂਜੀ,
ਠੀਕ ਹੈ ਜੀ, ਤੀਜਾ ਸੂਆ ਭਰਾਵੋ। ਆਹ ਦੇਖੋ ਥੱਲੇ ਬੱਚਾ ਕੱਟਾ, ਠੀਕ ਹੈ ਜੀ, ਮੇਲ ਕਾਫ ਆ ਥੱਲੇ, ਤੀਸਰਾ ਬਿਆੰਤ ਪਿਆ ਜੀ। ਤੇ ਸੂਆ ਕਿੰਨੇ ਕੁ ਦਿਨਾਂ ਦਾ ਦੱਸਿਆ ਜੀ?
10 ਦਿਨ ਹੋ ਗਏ ਜੀ।
10 ਦਿਨ।
ਹਾਂਜੀ,
ਠੀਕ ਹੈ। ਦੁੱਧ ਵੀਰ ਕਿੰਨਾ ਹੋਣਾ ਹਾਜ਼ਰ ਜਿਹੜਾ ਚਵਾ ਦਾਂਗੇ ਆਪਾਂ?
ਦੁੱਧ ਜੀ ਜੇ ਤਾਂ ਵਿਖਾਵੇ ਵੱਲ ਜਾਈਏ ਫਿਰ ਤਾਂ ਭਾਵੇਂ 14 ਕਿੱਲੋ ਆਏ, ਤੇ ਜਿਹੜਾ ਮਿੰਤੀ ਵਾਲਾ ਹੈ ਲੀਟਰ ਮਾਰ ਕੇ ਕੋਈ ਠੰਡਾ ਕਰਕੇ 12 ਕਿੱਲੋ ਨੈਟ ਹੋਊਗਾ।
ਆ ਜੀ, ਆ 12 ਕਿਲੋ ਵੀ, ਮਤਲਬ ਕਿ ਪਾਈਆ ਖੰਡ ਦੀ ਬਾਅਦ ਨਹੀਂ, ਕੋਈ ਘਾਟ ਨਹੀਂ ਪਾਈ 12।
ਹਾਂਜੀ, ਭਾਵੇਂ ਤਾਂ ਆਪਦਾ ਤਿੰਨ ਟਾਈਮ ਚੋਲੇ। ਹਾਂਜੀ, 12 ਹੋਊਗਾ ਜੀ ਪ੍ਰੋਪਰ।
ਠੀਕ ਹੈ, ਠੀਕ ਹੈ,
ਹਾਂਜੀ, ਭਾਵੇਂ ਕੋਈ ਤਿੰਨ ਟਾਈਮ ਚੋਲੇ ਭਾਵੇਂ ਚਾਰ ਚੋਲੇ।
ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, 12 ਕਿਲੋ ਦੁੱਧ ਆ, ਭਾਵੇਂ ਵੀਰਾਂ ਦਾ ਵੀ ਖੁੱਲਾ ਇਨਵੀਟੇਸ਼ਨ ਸੱਦਾ ਵੀ 2 ਟਾਈਮ ਚੋਲੋ, ਕੋਈ ਵੀਰ 3 ਟਾਈਮ ਚੋਲੋ, ਠੀਕ ਆ। ਥਣ ਚੱਡਾ ਭਾਂਡਾ ਜਿਹੜਾ ਦੋਸਤੋ, ਜਿੱਡਾ ਭਾਂਡਾ ਹੈਗਾ ਉਹਨਾਂ ਦੁੱਧ ਪਸ਼ੂ ਨੇ ਜ਼ਰੂਰ ਕੱਢਣਾ ਹੁੰਦਾ, ਤੇ 12 ਕਿਲੋ ਦਾ ਭਾਂਡਾ ਬੇਸ਼ੱਕ ਤੁਸੀਂ ਸੇਵਾ ਕਰਕੇ ਕੋਈ ਪਾਈਆ ਖੰਡ ਵੱਧ ਵੀ ਚੋ ਸਕਦੇ ਹੋ, ਠੀਕ ਆ।
ਹੈ ਚੋ
ਆਜੋ ਕੱਢ ਲਓ ਬਾਹਰ ਜੀ,
ਉਹ ਬੰਨੀ ਤੋੜਦੀ ਕਰਾਂ ਕੈਮਰੇ ਦੇ ਲਾ।
ਠੀਕ ਆ ਜੀ। ਹਾਈਟ ਮੀਡੀਅਮ ਅਕਾਊਂਟ ਕਰ ਸਕਦੇ ਹੋ, ਪਰ ਥਣ ਚੱਡਾ ਜਿਹੜਾ ਦੋਸਤੋ ਵੱਡੀਆਂ ਮੱਝਾਂ ਨੂੰ ਵੀ ਮਾਤ ਪਾਉਂਦਾ, ਠੀਕ ਆ, ਪਿੱਛੇ ਸੁੱਟਦਾ। ਕਈ ਵਾਰ ਲੱਖ ਦਾ ਪਸ਼ੂ ਹੋਵੇ ਤੇ ਚੱਡਾ ਹਵਾਨਾ ਜਿਹੜਾ ਐਡਾ ਨਹੀਂ ਵਿਖਾਲਾ ਹੁੰਦਾ, ਕਿਉਂਕਿ ਮਿਲਕਿੰਗ ਆ, ਕਿਸੇ ਕਿਸੇ ਪਸ਼ੂ ਦੇ ਕੋਲ ਜਿਹੜਾ ਗੁਣ ਹੁੰਦਾ, ਠੀਕ ਆ ਜੀ, ਪਸ਼ੂ ਦੀ ਆਪਣੀ ਜਿਹੜੀ ਦੋਸਤੋ ਅਬਿਲਿਟੀ ਹੁੰਦੀ ਆ ਦੁੱਧ ਚੰਗਾ ਚਬਾਉਣ ਦੀ, ਤੇ ਉਹ ਇਹਦੇ ਵਿੱਚ ਹੈਗੀ ਆ। 12 ਕਿਲੋ ਦੁੱਧ ਵੈਸੇ ਦੋਸਤੋ ਕਹਿ ਦੇਣਾ ਤੇ ਚੋ ਲੈਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਫਿਲਹਾਲ ਤੁਸੀਂ ਚਵਾਈ ਕਰੋਗੇ ਇਹਦੇ ਥੱਲਿਓਂ 12 ਕਿਲੋ ਦੀ।
ਠੀਕ ਆ। ਸੋ ਜਸ ਬਾਈ, ਕਿੰਨਾ ਫਿਰ ਮੁੱਲ ਕੀ ਦਾ ਲੈਣ ਦੇਣ ਕੀਤਾ?
ਮੁੱਲ ਜੀ 78,000 ਰੁਪਈਆ ਜੀ ਇਹਦਾ।
78,000।
ਹਾਂਜੀ, ਹਾਂ ਨਾ ਆ ਜੀ।
ਇਹ 75 ਦੀ?
ਹਾਂਜੀ, ਹਾਂ ਨਾ।
ਹਾਂ ਨਾ, ਜੈਸ ਨੂੰ 75 ਦੀ ਆ।
75 ਦੀ।
78 ਮੁੱਲ ਆ, 75 ਦੀ ਦੇ ਲੈ।
ਹਾਂਜੀ ਹਾਂਜੀ, ਉਹ 'ਚ ਛੋਟ
ਤੇ 12 ਕਿਲੋ ਜਸ ਵੀਰ ਨੇ ਤੇ ਆ ਮੇਰੇ ਵੱਡੇ ਵੀਰ ਨੇ ਚਵਾ ਕੇ ਦੁੱਧ ਦੇਣਾ।
ਠੀਕ ਆ ਚਵਾ ਕੇ ਜੀ, ਭਾਵੇਂ ਕੋਈ ਤਿੰਨ ਟਾਈਮ ਚੋਵੇ ਜੀ।
ਠੀਕ ਆ। ਲਓ ਵੀ ਦੋਸਤੋ, ਚਵਾਈ ਤੁਸੀਂ ਕਰ ਲਿਓ, ਠੀਕ ਆ, ਬੇਧੜਕ ਚਵਾਈ ਕਰ ਲਿਓ। ਬਾਈਆਂ ਦਾ 75,000 ਦੀ ਦੇ ਦਾਂਗੇ, ਠੀਕ ਆ। ਦੁੱਧ ਦੇ ਸਿਰ ਤੇ ਪਸ਼ੂ ਜਿਹੜਾ ਦੋਸਤੋ ਮੁੱਲ ਰੇਟ ਜਿਹੜਾ ਤੈਅ ਕੀਤਾ ਜਾਂਦਾ, ਠੀਕ ਆ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਸੀ ਜਿਹੜੇ ਇਹ ਦਿਖਾਉਣੇ ਸੀ, ਠੀਕ ਆ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਦੋਸਤੋ ਉਹਨਾਂ ਵੀਰਾਂ ਤੱਕ ਵੀ ਪਹੁੰਚ ਸਕੇ ਜਿਹੜੇ ਇਸ ਚੀਜ਼ ਤੋਂ ਦੂਰ ਨੇ, ਠੀਕ ਆ।
ਬੈਠ ਵੀ ਲੈ ਜਾਓ, ਬੈਠ ਵੀ ਕਰ।
ਤੇ ਪਸ਼ੂ ਜਿਹੜੇ ਅੱਜ ਸਾਰੇ ਵਧੀਆ ਸੀ ਵੀਰ ਹੋਰਾਂ ਕੋਲ, ਤੇ ਸੂਏ ਸਵਾਏ ਨਗ ਵੀ ਹੈਗੇ। ਇੱਕ ਵਹਿੜ ਦਿਖਾਈ ਸੀ ਤੁਹਾਨੂੰ, ਬਿਲਕੁਲ ਚੰਗੀ ਵਹਿੜ ਆ, ਠੀਕ ਆ ਜੀ, ਪਹਿਲਣ ਵਹਿੜ ਸੂਈ ਆ। ਸੋ ਅਡਰ ਕੁਆਲਿਟੀ ਚੰਗੀ ਆ, ਦੁੱਧ ਆਪਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ, ਬੌਲੇ ਦੇ ਉੱਤੇ ਆ। ਜਸ ਭਾਈ, ਨੰਬਰ ਬੋਲ ਗਏ ਆਪਣੇ।
ਨੰਬਰ ਹੈਗਾ ਜੀ 99158 ਜੀ 92382, 99158 92382।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।